ਬਾਏ ਕਰ ਦੋ, ਬਾਏ।
ਬੈਕ ਕਰਾਂ। ਰਸਤਾ ਹੀ ਲੱਭੀ ਜਾਂਦੇ ਕਿੱਧਰੋਂ ਨਿਕਲਣਾ। ਰਸਤੇ ਹੀ ਕਿੰਨੇ ਨੇ ਨਾ ਨਿਕਲਦੇ ਵੀ ਕਿੱਧਰੋਂ ਆਏ ਸੀ। ਆਹ ਰਸਤੇ ਚੋਂ ਕੱਢਣੀ ਹੁਣ ਗੱਡੀ ਆ ਵੀ ਇੱਕ ਚੈਲੰਜ ਹੈ। ਲੈ ਜਾ। ਐਨ ਪੂਰਾ ਪੂਰਾ ਰਸਤਾ।
ਜਾਊਗੀ ਪੂਰੀ, ਪੂਰੀ, ਐਨ ਪੂਰੀ ਜਾਊਗੀ ਜਮਾ।
ਐਨ ਪੂਰੀ ਜਾਊਗੀ।
ਇੱਧਰ ਉੱਧਰ ਨਾ ਕੱਟੀ ਮਾੜੀ ਮੋਟੀ ਵੀ। ਉੱਥੇ ਹੀ ਨਾਲ ਲੱਗ ਜਾਣੀ ਹੈ, ਇੱਧਰ ਮਾਰਜਨ ਬਹੁਤ ਘੱਟ ਹੈ। ਚੱਲ, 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 ਚੱਲ। ਸਿੱਧੀ ਰੱਖ, ਸਿੱਧੀ, ਸਿੱਧੀ, ਸਿੱਧੀ ਰੱਖ, ਸਿੱਧੀ, ਸਿੱਧੀ।
ਆ ਗਿਆ, ਆ ਗਿਆ।
ਇੱਧਰ ਖੱਬੇ ਨੂੰ।
ਉੱਪਰ ਚੜ੍ਹਦਾ।
ਹਾਂ, ਖੱਬੇ ਨੂੰ ਬਸ।
ਕਿੰਨੀ ਤੰਗ ਜਿਹੀ ਗਲੀ ਹੈ ਉੱਪਰ ਆਉਣ ਲਈ। ਉਰੇ ਲਾ ਦਈਏ।
ਆ ਇੱਥੇ ਲਾ ਦੇ ਬਸ।
ਬਸ ਠੀਕ। ਚਲੋ ਜੀ, ਬੜੀ ਉੱਚੀ ਆ ਗਿਆ ਹੈ ਨਾ।
ਇੱਥੇ ਤੱਕ ਪਹੁੰਚਦੇ ਪਹੁੰਚਦੇ ਪਾਪਾ ਨੂੰ ਆਪਣਾ ਪੁਰਾਣਾ ਟਾਈਮ
ਕਿੰਨੀਆਂ ਗੱਲਾਂ ਸੁਣਾਉਂਦੇ ਆਏ ਨੇ। ਮੈਂ ਭਜਾ ਕੇ ਲਿਆਉਂਦਾ ਸੀ ਕਹਿੰਦੇ ਉੱਤੇ। ਹੁਣ ਵੈਸੇ ਬੱਦਲ ਹੋਏ ਹੋਏ ਨੇ, ਮੀਂਹ ਦਾ ਮੌਸਮ ਹੈ। ਆਲੇ ਦੁਆਲੇ ਦੇਖੀਏ ਵਿਊ ਦਿਖ ਰਿਹਾ ਕਿ ਨਹੀਂ। ਹੈਂ? ਹਾਂ, ਹੁਣ ਵੀ ਐਸਾਂ ਤਾਂ ਦਿਖ ਹੀ ਰਹੇ ਨੇ ਪਹਾੜ ਜੇ। ਹਾਂ, ਐਨ ਸਾਫ਼ ਚ ਤਾਂ ਹੋਰ ਵੀ ਵਧੀਆ ਲੱਗੂਗਾ।
ਹਾਂ, ਮੈਨੂੰ ਨਾ ਜਦੋਂ ਅੰਦਰ ਐਂਟਰ ਕਰੇ ਨਾ, ਮੈਂ ਆਪਣੇ ਕੋਲ ਤਾਂ ਇੰਨਾ ਟਾਈਮ ਨਹੀਂ ਹੈਗਾ। ਮੇਰੇ ਮਨ 'ਚ ਪਤਾ ਕਿ ਜੇ ਆਪਣੇ ਕੋਲ ਟਾਈਮ ਹੁੰਦਾ, ਮਨ 'ਚ ਆਇਆ ਸੀ ਯਾਰ ਉੱਥੇ ਬੈਠ ਕੇ ਚਾਹ ਪੀਵਾਂਗੇ ਸਵੇਰੇ।
ਨਾ ਨਾ, ਇਹ ਤਾਂ ਟਾਈਮ ਹੈਗਾ ਹੀ ਆ, ਪਰ ਆਪਾਂ ਸਵੇਰੇ ਸਾਜਰੇ ਨਿਕਲਣਾ ਹੈ ਨਾ।
ਨਿਕਲਣਾ ਤਾਂ ਹੀ।
ਚੱਲ ਹੁਣ ਘੁੰਮ ਲੈਂਦੇ ਹਾਂ, ਹੁਣ ਮੰਮੀ ਹੋਰਾਂ ਨੂੰ ਕਹਿ ਦਿੰਦੇ ਤੁਸੀਂ ਜਾਓ, ਅਸੀਂ ਇੱਥੇ ਹੀ ਰੁਕਦੇ ਹਾਂ।
ਅਸੀਂ ਇੱਥੇ ਹੀ ਰੁਕਦੇ ਹਾਂ।
ਕਿਉਂਕਿ ਅਸੀਂ ਅੱਜ ਵਿਆਹ ਆਏ ਹੋਏ ਆ ਇੱਥੇ।
ਹਾਂ, ਵਿਆਹ ਆਏ ਹੋਏ ਆ। ਸਵਿਮਿੰਗ ਪੂਲ ਆ, ਜੇ ਪਾਣੀ ਪੂਣੀ ਹੈ।
ਪਹਿਲਾਂ ਕਮਰਾ ਚੈੱਕ ਕਰ ਲਈਏ। ਕਿੱਡੇ ਸ਼ਾਹੀ ਕੰਮ ਸੀ ਨਾ ਰਾਜਿਆਂ ਦਾ।
ਪੌੜੀਆਂ ਹੀ ਕਿੰਨੀਆਂ ਨੇ, ਕਿੱਧਰੋਂ ਆ ਜਾ ਬੰਦਾ ਪਤਾ ਹੀ ਨਹੀਂ ਚੱਲਦਾ।
ਹਾਂ।
ਕਿੰਨਾ ਧਿਆਨ ਰੱਖਣਾ ਪੈਂਦਾ ਹੈ ਨਾ।
ਲਾਈਟ ਚੱਲਦੀ ਰਹੀ ਗੱਡੀ ਦੀ, ਲਾਈ ਹੈ।
ਫੋਰਚੂਨਰ ਇੱਧਰ, ਫੋਰਚੂਨਰ ਆਪਣੀ।
ਚੱਲ ਆ ਜਾ ਅੰਦਰ ਆ ਜਾ।
ਆਪਣੀ। ਪਾਣੀ, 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 ਪਾਪਾ, ਪਾਣੀ।
ਰੂਮ ਹੁਣ ਨਿਕਲੇ, ਹੁਣ ਸਾਨੂੰ ਐ ਨਹੀਂ ਪਤਾ ਲੱਗਿਆ ਆਏ ਅਸੀਂ ਕਿਹੜੇ ਰਾਹ ਦੀ ਸੀ। ਭੂਲ ਭੁਲਈਆ ਥੋੜਾ ਜਿਹਾ, ਹਨਾ? ਇਹ ਤਾਂ ਚਲੋ ਠੀਕ ਹੈ। ਚਲੋ ਪਹਿਲਾਂ ਬਾਹਰੋਂ।
ਕਹਿੰਦੇ ਆਪਣੀ ਗਈ ਹੈ।
ਹੈਂ?
ਮੈਂ ਤਾਂ ਕੁੰਡੀ ਵੀ ਲਾਤੀ ਸੀ ਜਵਾਕ ਬਾਹਰ ਨੂੰ ਜਾਣ। ਅੱਜ ਸਤਗੁਰ।
ਆ ਜਾ। ਬੜੀ ਸੋਹਣੀ ਜਗ੍ਹਾ ਹੈ ਯਾਰ।
ਬਹੁਤ ਸੋਹਣੀ ਹੈ, ਵਿਊ।
ਪਤਾ ਨਹੀਂ ਮੀਂਹ ਕਰਕੇ ਹੋਇਆ ਪਿਆ। ਹਾਂ, ਜੇ ਜਮਾਂ ਸਾਫ਼ ਹੁੰਦਾ ਸ਼ਹਿਰ ਦਾ ਵਿਊ।
ਨੰਨੂ, ਇੱਧਰ ਆ ਜਾ, ਨੰਨੂ।
ਰਾਜੇ ਨੂੰ ਵੀ ਕਿੰਨਾ ਐਂ ਦੇਖਦਾ ਹੋਣਾ ਖੜ ਕੇ, ਹਨਾ, ਮੇਰੀ ਪ੍ਰਜਾ 'ਚ ਠੀਕ ਚੱਲ ਰਿਹਾ ਸਾਰਾ ਕੁਛ। ਸਭ ਕੁਝ ਆ ਜਾਓ, ਆ ਜਾਓ, ਆ ਜਾਓ।
ਬੱਦਲ ਹੀ ਬੱਦਲ ਹੋਏ ਪਏ ਨੇ ਜਮਾਂ ਹੀ, ਕੁਛ ਨਹੀਂ ਦੀਂਹਦਾ। ਪਹਿਲਾਂ ਇਹਨੂੰ ਮੈਂ ਅੰਦਰ ਹੀ ਛੱਡਿਆ ਹੁੰਦਾ, ਫਿਰ ਤੁਹਾਨੂੰ ਉਹ ਤੋਂ ਬਾਅਦ ਆਪਾਂ ਦੇਖਦੇ ਹਾਂ।
ਹਾਂ, ਆਰਾਮ ਨਾਲ ਦੇਖ।
ਉਹ ਤੋਂ ਬਾਅਦ ਫਿਰ ਅਸੀਂ ਜਾਣਾ ਫਟਾਫਟ ਵਿਆਹ, ਉਹ ਤੋਂ ਬਾਅਦ ਸਾਨੂੰ ਇੱਥੇ ਆ ਜਗ੍ਹਾ ਲੋਕੇਸ਼ਨ ਦਿਖਣੀ ਸੀਗੀ, ਫਟਾਫਟ ਦੇਖ ਲਈਏ ਫਿਰ। ਕਿਹੜਾ ਸੀ ਆਪਣਾ ਰੂਮ?
ਆ ਸੀਗਾ ਮੈਨੂੰ ਲੱਗਦਾ, ਹਾਂਜੀ, 406, ਦੁਰਗਾ ਨਿਵਾਸ। ਹਰੇਕ ਥਾਂ ਦਾ ਅਲੱਗ-ਅਲੱਗ ਉਹ ਹੈ।
ਦੇਖ ਲਓ ਜੀ।
ਚਲੋ।
ਉੱਪਰ ਉਹਦਾ ਹੋਰ ਵੀ। ਕਿਉਂਕਿ ਜਦ ਅਸੀਂ ਵਿਆਹ ਤੋਂ ਬਾਅਦ ਚ ਮੁੜ ਕੇ ਆਉਣਾ, ਹਨੇਰਾ ਹੋਇਆ ਹੋਊਗਾ।
ਹਾਂ, ਫਿਰ ਨਹੀਂ ਇਹ
ਦਿਖਣਾ ਨਹੀਂ ਤੇ ਕੱਲ੍ਹ ਨੂੰ ਅਸੀਂ ਸਵੇਰੇ ਐਨ ਅਰਲੀ ਮਾਰਨਿੰਗ।
ਅਰਲੀ ਮਾਰਨਿੰਗ ਨਿਕਲਣਾ ਹੈ। ਇਹ ਤਾਂ ਡਿਸੀਜਨ ਅੱਛਾ ਲੈ ਲਿਆ। ਕਾਫੀ ਹਾਈਟ ਤੇ ਹੈ ਨਾ ਇਹ। ਉਰੇ ਮੈਨੂੰ ਲੱਗਦਾ ਅਸੀਂ ਹੀ ਹੈ ਨਾ, ਹੈਗੇ ਨੇ ਦੋ ਚਾਰ ਗੱਡੀਆਂ।
ਹੋਣਗੇ, ਐਂ ਤਾਂ ਹੈਗੀ ਇੱਕ ਅੱਧੀ ਗੱਡੀ ਹੋਰ। ਮੀਂਹ ਨਾ ਪੈਂਦਾ ਹੁੰਦਾ, ਉਰੇ ਬਹਿ ਕੇ ਕੌਫੀ ਪੀਣ ਦਾ ਕਿੰਨਾ ਮਜ਼ਾ ਆਉਣਾ।
हाँ, बिल्कुल सही बात है। चाय या कॉफी? बस।
ਪਹਿਲਾਂ ਅੰਦਰ ਹੀ ਚੱਲਦੇ ਹਾਂ, ਬੱਸ 'ਚ ਜਾਵਾਂਗੇ।
पहले रूम टूर करा दिए।
ਪਰ ਫਿਰ ਭੁੱਖ ਵੀ ਲੱਗ ਗਈ।
ये हमारे बच्चे हैं, ये गुन्नू है, ਉਹ ਸੱਤਗੁਣ, ਇਹ ਸਤਗੁਣ ਨੇ ਤੋੜਿਆ ਹੋਣਾ ਪੱਕਾ, ਇਹ ਸਤਗੁਣ ਨੇ ਕਰਿਆ ਹੋਣਾ। ਉਹ ਦੇਖ, ਕਰਤੇ ਗਲਾਸਾਂ ਦਾ ਕੰਮ। ਸਤਗੁਣ। ਸੋ ਇਹ ਹੈਗਾ ਸਾਡਾ ਰੂਮ, ਕੁਛ ਇਸ ਤਰ੍ਹਾਂ ਦਾ।
ਹੈਂ?
ਸੋਹਣਾ ਹੈ।
ਗੁੰਨੂ ਕਹਿੰਦਾ।
ਹਰ ਇੱਕ ਚੀਜ਼ ਹੈ ਇੱਥੇ।
ਗੁੰਨੂ ਕਹਿੰਦਾ। ਹਾਂ, ਦਿਖਾ ਗੁੰਨੂ।
ਇੱਧਰ ਆਰਾਮ ਕਰਦੇ ਆ ਮਾਮਾ, ਇਹ ਬੈਠੇ।
ਅੱਛਾ।
ਹਫ਼ਤਾ ਅਸੀਂ ਇੱਥੇ ਕੱਲਾ ਬੰਦਾ ਇੱਕ ਇੱਕ ਰੂਮ 'ਚ ਰਹਿਣਾ।
ਅੱਛਾ, ਹਫ਼ਤਾ ਹਫ਼ਤਾ ਲਾ ਕੇ ਜਾਂਦੇ ਸੀ, ਹੈਂ?
ਹਫ਼ਤਾ ਹਫ਼ਤਾ ਇੱਥੇ ਲਾਉਂਦੇ ਰਹੇ। ਫਿਰ ਇੱਥੋਂ ਅਸੀਂ ਸੈਰ ਕਰਨ ਵਾਸਤੇ ਨਾ ਇੱਥੋਂ ਆਹ ਸਿੱਧਾ ਆਹ ਕਿਲੇ ਤੋਂ ਜਾ ਕੇ ਬਾਹਰ ਨਿਕਲ ਗੇਟ, ਥੋੜਾ ਸੱਜੇ ਨੂੰ ਜਾ ਕੇ ਐ ਸਿੱਧਾ ਹੀ ਇੱਥੇ ਪਹਾੜੀ ਹੈ ਉੱਚੀ ਜਿਹੀ, ਹੁਣ ਤਾਂ ਧੁੰਦ ਕਰਕੇ ਦਿਸਦੀ ਨਹੀਂ ਨਾ। ਕਾਫੀ ਉੱਚੀ ਪਹਾੜੀ ਹੈ, ਹੌਂਕਣੀ ਚੜ੍ਹ ਜਾਂਦੀ ਹੈ ਸਾਨੂੰ। ਬਸ ਅਸੀਂ ਉੱਥੇ ਡੇਲੀ ਗੇੜਾ ਲਾ ਕੇ ਆਉਣਾ। ਫਿਰ ਆਹ ਬਾਹਰ ਜਿਹੜਾ ਆਹ ਟੈਰੇਸ ਇੱਥੇ ਬੈਠੇ ਰਿਹਾ ਕਰਨਾ। ਫਿਰ ਆਹ ਝੂਲੇ ਝਾਲੇ ਜਿਹੇ ਇੱਧਰ ਵੀ ਹੈਗੇ ਨੇ ਹੋਰ। ਬਸ ਉੱਥੇ ਬੈਠੇ ਰਿਹਾ ਕਰਨਾ। ਅਸੀਂ ਆਪਣਾ ਕੰਮ ਕਾਰ ਕਰਕੇ ਇੱਥੇ ਆ ਜਾਂਦੇ ਸੀ, ਬੈਠੇ ਰਹਿੰਦੇ ਸੀ ਇੱਥੇ।
ਇੱਧਰ ਆ ਜਾਂਦੇ ਸੀ, ਹੈਂ?
ਹੈ ਤਾਂ ਸੋਹਣੀ ਹੈ ਥਾਂ ਤਾਂ ਇਹ। ਆਏ ਨਹੀਂ ਪਹਿਲਾਂ ਕਦੇ ਇੱਥੇ, ਆਉਣਾ ਚਾਹੀਦਾ ਸੀਗਾ, ਇਹ ਤਾਂ ਬੜਾ ਵਧੀਆ ਬਣਿਆ ਹੋਇਆ। ਵਿਊ ਵੀ ਵਧੀਆ ਹੈ ਕਮਰੇ 'ਚੋਂ।
ਤੇ ਇਹ ਨਾਲੇ ਉਦਾਂ ਵੀ ਇਹ ਪ੍ਰਾਈਵੇਟ, ਇਹ ਹਲੇ ਵੀ ਰਾਜਿਆਂ ਕੋਲ ਹੀ ਹੈ।
ਅੱਛਾ।
ਹਾਂ, ਹੈਰੀਟੇਜ ਹੋਟਲ ਉਹਨਾਂ ਦਾ ਹੀ ਬਣਾਇਆ ਹੋਇਆ ਇਹ। ਇਹ ਉਹਨਾਂ ਦੀ ਪ੍ਰਾਪਰਟੀ ਹੈ।
ਹੋ ਸਕਦਾ।
ਕਈ ਕਮਰੇ 'ਚ ਤਾਂ ਨਾ ਇੱਥੇ ਹੈਗੇ ਪਟਿਆਲੇ ਵਾਲੇ ਰਾਜਿਆਂ ਦੇ, ਯਾਦਵਿੰਦਰ ਸਿੰਘ ਦਾ, ਭੁਪਿੰਦਰ ਸਿੰਘ, ਉਹਨਾਂ ਦੀਆਂ ਫੋਟੋਆਂ ਵੀ ਲੱਗੀਆਂ ਹੋਈਆਂ ਨੇ ਬਕਾਇਦਾ।
ਹਾਂ, ਉਰੇ ਵੀ ਕਿਸੇ ਅਸਲੀ ਫੋਟੋਆਂ ਹੀ ਲੱਗੀਆਂ ਹੋਈਆਂ ਨੇ, ਜਿਹੜੀਆਂ ਆਹ ਵੀ ਲੱਗੀਆਂ ਹੋਈਆਂ ਨੇ।
ਇਹਨਾਂ ਦੀ ਮੈਨੂੰ ਲੱਗਦਾ ਭੂਆ ਭਾ ਸ਼ਾਇਦ ਅਮਰਿੰਦਰ ਸਿੰਘ ਦੀ ਇਹਨਾਂ ਨਾਲ ਰਿਸ਼ਤੇਦਾਰੀ ਹੈ, ਇਹਨਾਂ ਦੀ ਕੋਈ ਨੇੜੇ ਦੀ ਰਿਸ਼ਤੇਦਾਰੀ ਹੈ।
ਕੋਈ ਰਿਸ਼ਤੇਦਾਰੀ ਹੋਣੀ ਹੈ ਇਹਨਾਂ ਨਾਲ। ਅੱਛਾ, ਇੱਧਰ ਵੀ ਹੈ।
ਚਲੋ ਆ ਜਾਓ ਹੁਣ, ਹੁਣ ਚਲੋ। ਆ ਜਾਓ। ਹੈਂ? ਖਾਣਾ?
ਖਾਸਾ ਏਰੀਆ ਹੈ।
ਇਹਨਾਂ ਨੂੰ ਜ਼ਿਆਦਾ ਖੁਸ਼ੀ ਚੜ੍ਹੀ ਪਈ ਹੈ। ਹਾਂ।
मम्मा, वो देखो, ਪੌੜੀ ਲੱਗੀ ਹੋਈ ਹੈ, ਉੱਪਰ ਜਾਣਾ ਹੈ, ਕਿੱਥੇ ਜਾਣਾ ਹੈ?
ਵਿਊ ਵਧੀਆ।
ਅਰੇ
ਇਹ ਪੌੜੀ ਲੱਗੀ ਹੋਈ ਹੈ।
ਪੌੜੀ ਲੱਗੀ ਹੋਈ ਹੈ।
ਯਾਰ, ਰਿਮੋਟ ਕਿੱਥੋਂ ਚੱਕ ਲਈ?
ਅੰਦਰੋਂ।
ਉਹ ਤੋਂ ਬੱਦਲ ਹੀ ਬੱਦਲ ਦਿਖ ਰਹੇ ਨੇ।
ਤੈਨੂੰ ਪਤਾ ਕਿੱਥੇ ਹੈ ਪਾਕਿਸਤਾਨ?
ਪਾਕਿਸਤਾਨ।
ਉਹ ਦੇਖ, ਪਾਕਿਸਤਾਨ ਤਾਂ।
ਉਹ ਫੁਵਾਰਾ ਹੈ ਨਾ।
ਉਹਦੇ ਪਾਕਿਸਤਾਨ ਕਹਿੰਦਾ। ਇਹਨੂੰ ਪਾਕਿਸਤਾਨ ਹੋ ਲੱਗੀ ਤਾਂ ਦੋ।
ਉਹ ਮੇਰੇ ਟੀਵੀ 'ਚ ਆਇਆ।
ਇਹਨੇ ਟੀਵੀ 'ਚ ਸੁਣਿਆ ਹੈ ਪਾਕਿਸਤਾਨ।
ਇੱਧਰ ਵੀ ਪਾਪਾ ਕਮਰੇ ਹੀ ਨੇ, ਇੱਧਰ ਆਲੇ
ਆ ਵੀ ਕਮਰੇ ਹੀ ਹੈ, ਹਾਂ।
ਜਿਹੜੀਆਂ ਅਲੱਗ ਥਾਵਾਂ ਨੇ ਆਹ ਸਾਰੀਆਂ।
ਉਹ ਵੀ ਮੈਨੂੰ ਲੱਗਦਾ ਅਲੱਗ ਤੋਂ ਹੀ ਰਹਿਣ ਨੂੰ, ਉਹ ਵਾਲਾ ਸਾਹਮਣੇ ਦੇਖਿਓ, ਹੈ ਨਾ?
ਕਿਹੜੀਆਂ?
ਆ ਜਿਵੇਂ ਆਹ ਅਲੱਗ ਅਲੱਗ ਨੇ ਇਹ ਬਣੇ ਹੋਏ। ਇਹ ਵੀ ਕਮਰੇ ਹੀ ਹੋਣੇ, ਕੀ ਹੋਣਾ?
ਇਹ ਤਾਂ ਉਹਨਾਂ ਦੇ ਰੂਮ ਜਾਂ ਨੀਚੇ ਤਾਂ ਉਦੋਂ ਇਹ ਕਿਹਾ ਕਰਦੇ ਸੀ ਵੀ ਉਹ ਮਾਲਕ ਆਪ ਰਹਿੰਦੇ ਨੇ ਉੱਥੇ।
ਅੱਛਾ, ਉੱਧਰ।
ਬਹੁਤ ਨੇ ਕਮਰੇ।
ਪੌੜੀਆਂ ਕਿੰਨੀਆਂ ਬਣਾਈਆਂ ਨੇ, ਕੋਈ ਇੱਧਰ ਨੂੰ ਪੌੜੀ ਚੜ੍ਹਦੀ ਹੈ, ਕੋਈ ਇੱਧਰ ਨੂੰ ਚੜ੍ਹਦੀ ਹੈ, ਪੌੜੀ ਪੌੜੀ। ਹਾਂ, ਆਹ ਵੀ ਪੌੜੀ।
ਇੱਥੋਂ ਬਹੁਤ ਸੋਹਣੀਆਂ ਮਤਲਬ ਵਿਊ ਦਿਖਦੇ ਨੇ, ਲਾਈਟਾਂ ਲੂਟਾਂ ਸਾਰਾ ਨਾਲਾਗੜ੍ਹ।
ਰਾਤ ਨੂੰ ਦਿਖਦਾ ਹੋਣਾ ਹੈ ਨਾ, ਅੱਜ ਤਾਂ ਦਿਖਣਾ ਨਹੀਂ ਪਰ।
ਹੋ ਸਕਦਾ ਇਹ ਧੁੰਦ ਖਤਮ ਹੋ ਜਾਵੇ। ਜੇ ਹਵਾ ਚੱਲ ਪਈ।
ਪਰ ਆਹ ਮੀਂਹ ਦਾ ਵੀ ਇੱਕ ਅਲੱਗ ਉਹ ਹੈ, ਅਲੱਗ ਨਜ਼ਾਰਾ ਮੀਂਹ ਵਾਲੇ ਸੀਨ ਦਾ ਵੀ।
ਅਸੀਂ ਚੱਲੇ ਹੁਣ।
ਤੂੰ ਉਹ ਕਹਿ ਰਿਹਾ ਸੀ ਨਾ ਵੀ ਉੱਪਰ ਨਹੀਂ ਯਾਰ, ਅੱਜ ਤਾਂ ਪਾਰਕਿੰਗ ਸਾਡੀ ਤਾਂ ਇੱਥੇ ਕਾਰਾਂ ਹੀ ਕਾਰਾਂ ਹੁੰਦੀਆਂ ਸੀ ਇੱਥੇ।
ਉਹੀ ਮੈਨੂੰ ਲੱਗ ਰਿਹਾ ਸੀ, ਪਰ ਉੱਥੇ ਚੜ੍ਹਨੀ ਨਹੀਂ ਕਰ ਜਗ੍ਹਾ ਪੂਰੀ ਪੂਰੀ ਸੀਗੀ, ਪਰ ਆ ਗਈ।
ਪਹਿਲਾਂ ਪਹਿਲਾਂ ਸਾਨੂੰ ਵੀ ਡਰ ਲੱਗਦਾ ਹੁੰਦਾ ਸੀ। ਹਾਂ। ਪਰ ਬਾਅਦ ਚ ਤਾਂ ਫਿਰ ਅੱਜ ਤਾਂ ਯੂਜ਼ ਟੂ ਹੋ ਗਏ। ਹਾਂ। ਹਾਂ, ਮੈਂ ਤੇ ਤਾਂ ਹੀ ਮੈਂ ਕਹਿ ਰਿਹਾ ਸੀ ਨਾ ਵੀ ਲੈ ਚੱਲ ਉੱਥੇ।
ਕੌਫੀ ਕਾਫੀ ਮੰਗਾ ਕੇ ਪੀਏ ਉਰੇ ਤਾਂ ਹੁਣ। ਭੁੱਖ ਤਾਂ ਹੈ ਨਹੀਂ, ਊਂ ਪਰ ਜੀ ਕਰ ਰਿਹਾ ਵੀ ਪੀ ਲੈਣ ਨੂੰ, ਹਨਾ। ਖਾ ਕੇ ਤਾਂ ਵਿਆਹ ਚੋਂ ਆਏ ਹੋਏ ਆ ਰੱਜ ਕੇ, ਨਾਲੇ ਆ ਜਾਣ ਦੋ ਅੰਦਰ ਹੀ ਇਹਨਾਂ ਨੂੰ। ਹਾਂਜੀ।
ਜਿਹੜਾ ਉਹ ਸਾਹਮਣੇ ਗੇਟ ਆ ਜਿੱਥੋਂ ਕਾਰ ਲੰਘੀ ਹੈ, ਉੱਥੋਂ ਇਹ ਰਾਈਟ ਨੂੰ ਹੋ ਕੇ, ਹਾਂ, ਇਹ ਲੈਫਟ ਨੂੰ ਹੋ ਕੇ ਸਿੱਧਾ ਉੱਪਰ, ਇੱਥੇ ਪਹਾੜੀ ਹੈ ਸਾਰੀ ਆ।
ਹਾਂ। ਅੱਛਾ, ਅੱਛਾ, ਹਾਂ।
ਲੋਧੀ ਕੰਸਟਰਕਸ਼ਨ ਹੀ ਹੈ।
ਹੁਣ ਤਾਂ ਬੱਦਲਾਂ ਕਰਕੇ ਦਿਖ ਨਹੀਂ ਰਿਹਾ ਕੁਛ।
ਫਿਰ ਉਹ ਰਾਮਨਗਰ ਸ਼ਹਿਰ ਨੂੰ ਰੋਡ ਜਾਂਦੀ ਹੈ ਸ਼ਿਮਲੇ ਵਾਲੇ ਪਾਸੇ।
ਖੋਲ੍ਹੀਂ ਮੈਨੂੰ, ਅੰਦਰ ਜਾਣਾ ਸੀ। ਤੂੰ ਕੁੰਡੀ ਲਾਤੀ ਹੈਂ? ਕੁੰਡੀ ਕਿਉਂ ਲਾਈ? ਚੱਲ, ਚੱਲੀ ਜਾਣ ਦੇ ਇੱਕ ਲਾਈਟ ਫਿਰ। ਚਲੋ, ਲਾ ਲੈ, ਹੱਥ ਲਾ ਕੇ ਚੱਲੇ।
ਫਿਰ ਕਿਸੇ ਦਿਨ ਆਪਾਂ ਆਵਾਂਗੇ।
ਹਾਂ, ਠੀਕ ਹੈ। ਇਹ ਕਹਿੰਦਾ ਹੈ ਹੋਣਾ।
ਫਿਰ ਆਪਾਂ ਕੱਪੜੇ ਰੱਖਾਂਗੇ ਇੱਥੇ।
ਠੀਕ ਹੈ, ਠੀਕ ਹੈ, ਠੀਕ ਹੈ, ਚੱਲ ਠੀਕ ਹੈ।
ਹਾਂਜੀ, ਸਤਗੁਣ, ਇੱਕ ਮਿੰਟ ਪੁੱਤ, ਲੌਕ ਕਰਕੇ ਆਈ।
ਉਹ ਹੇਠਾਂ।
ਖਾਸੇ ਨੀਵੇਂ ਨੇ। ਚਲੋ।
ਚਲੋ ਜੀ, ਚੱਲੇ ਚਲੋ।
ਇਹਨੂੰ ਨੀਚੇ ਚਲੋ। ਲੌਕ।
ਨੀਵੀਂ ਗੱਡੀ ਦਾ ਸੌਖਾ ਰਹਿੰਦਾ ਕੱਢਣਾ, ਹਨਾ?
ਹਾਂ, ਇੱਥੋਂ ਐਂ ਜੇ ਕਰਕੇ ਉੱਥੇ ਨੂੰ ਸਿੱਧੀ ਕਰ ਲੈ ਨਾ।
ਕਿਲੋਮੀਟਰ ਆਣਾ ਹੈ। ਹਾਂ,
ਗੱਡੀ ਆਪਾਂ ਹਨਾ। ਹੁਣ ਕਿਵੇਂ ਕਰੀਏ, ਬੈਕ ਕਰਾਂ ਮੈਂ?
ਇੱਧਰ ਨੂੰ ਕਰਕੇ, ਹਾਂ, ਇੱਧਰ ਨੂੰ ਲੈ ਕੇ ਜਾ। ਸਿੱਧੀ ਹੋਈ ਕਰ। ਉਹ ਤੂੰ ਠੀਕ ਆ।
ਬਹਿ ਜਾ।
ਇੱਧਰ ਜਾ, ਇੱਧਰ ਜਾ ਕੇ ਆਪਣਾ।
ਤੁਹਾਡੇ ਕਨੀ?
ਤੇਰੇ ਕੰਨੀ।
ਨਾ, ਮੇਰੇ ਕਨੀ ਤਾਂ ਜਗ੍ਹਾ ਹੈਗੀ, ਤੁਸੀਂ ਆਪਣੇ ਕਨੀ ਦੱਸੋ ਮੈਨੂੰ।
ਇੱਧਰ ਹੈਗੀ ਹੈ।
ਹੈਗੀ ਜਗ੍ਹਾ? ਦੱਸੀ ਚੱਲਿਓ ਮੈਨੂੰ।
ਮੈਨੂੰ ਸ਼ੀਸ਼ਾ ਡਾਊਨ ਕਰ ਦੇ ਥੋੜ੍ਹਾ ਜਿਹਾ।
ਜਾਣ ਦਾਂ ਆਪਾਂ?
ਜਾਣ ਦੇ।
ਜਾਣ ਦਾ, ਉਹ ਜਾਣ ਦੇ ਕਿੱਥੇ, ਇੱਧਰ ਪਿੱਛੇ ਤਾਂ ਜਮਾਂ ਨਾਲ ਲੱਗੀ ਪਈ ਹੈ ਕੰਮ। ਬੈਕ ਕਰਾਂ? ਹਾਂ, ਬੈਕ ਕਰਾਂ?
ਕਰ, ਕਰ ਬੈਕ।
ਕਿ ਅੱਗੇ ਨੂੰ ਇਹ ਕੱਢ ਲਾਂ?
ਨਾ, ਫਿਰ ਤਾਂ ਰਗੜ ਵੱਜੂਗੀ।
ਗਈ, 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 ਕਹਿੰਦੇ ਸਿੱਧੀ ਕਰ ਲਓ।
ਚੱਲ, ਚੱਲ, ਚੱਲ।
ਚੜ੍ਹਦੇ ਇੰਨਾ ਫਿਰ ਔਖਾ।
ਚੱਲ, ਚੱਲ। ਚੱਲ।
ਫਾਈਨਲੀ।
ਚਲੋ ਜੀ, ਕੁਛ ਹੋ ਗਿਆ, ਹੋ ਗਿਆ, ਹੋ ਗਿਆ।
ਕੁਛ ਨਹੀਂ ਹੋ ਗਿਆ, ਕੁਛ ਹੋ ਗਿਆ, ਕੁਛ ਹੋ ਗਿਆ। ਚਲੋ ਜੀ, ਆਰਾਮ ਨਾਲ ਆ ਗਏ। ਇਹ ਤਾਂ ਪੂਰਾ ਸ਼ਿਮਲਾ ਨਹੀਂ ਬਣਿਆ ਪਿਆ, ਦੇਖਿਓ ਹੈ ਨਾ।
ਜਮਾਂ ਹੀ ਦਿਸਦਾ ਉਹਦਾ ਕੁਛ।
ਕੁਛ ਨਹੀਂ ਦਿਸ ਰਿਹਾ।
ਮੇਰੇ ਤਾਂ ਅੱਖਾਂ 'ਚੋਂ, ਕੰਨਾਂ 'ਚੋਂ ਵੀ ਸੇਕ ਨਿਕਲ ਗਿਆ।
ਹੋ ਗਿਆ, ਹੋ ਗਿਆ, ਹੋ ਗਿਆ।
ਇਹ ਰਿਸਕ ਨਾਲੋਂ ਤਾਂ ਠੀਕ ਹੀ ਹੈ।
ਆਪਣੀ ਕੱਚ ਦੀ।
ਚਲੋ।
ਧੁੱਪ ਹੋ ਗਈ ਸੀ ਇੱਕ ਵਾਰੀ ਤਾਂ।
ਚਲੋ ਜੀ, ਕੁਛ ਹੋ ਗਿਆ, ਹੋ ਗਿਆ, ਹੋ ਗਿਆ।
ਕੁਛ ਨਹੀਂ ਹੋ ਗਿਆ, ਕੁਛ ਹੋ ਗਿਆ, ਕੁਛ ਹੋ ਗਿਆ।
ਠੀਕ ਹੋ ਗਿਆ।
ਚਲੋ।
ਠੀਕ ਹੋ ਗਿਆ।
ਆਰਾਮ ਨਾਲ ਲਾ ਲਓ। ਇਹ ਤਾਂ ਪੂਰਾ ਸ਼ਿਮਲਾ ਨਹੀਂ ਬਣਿਆ ਪਿਆ, ਦੇਖਿਆ ਨਾ?
ਜਮਾਂ ਹੀ ਜਸਤਾਲ ਦਾ ਪਿੱਛੇ।
ਸਿੱਧੀ ਓ ਸੀ।
ਨਾ, ਸਿੱਧੀ ਨਹੀਂ ਸੀ। ਮੰਨਣੀ ਚਾਹੀਦੀ ਹੈ ਗੱਲ ਇਹ। ਆਹ ਸ਼ੀਸ਼ਾ ਰਿਲੀਜ਼ ਕਰ ਇੱਧਰੋਂ।
ਘੁੰਮ ਕੇ ਫਿਰ।
ਜਗ੍ਹਾ ਹੈ ਤਾਂ ਪੂਰੀ ਪੂਰੀ ਹੈ ਇਹ।
ਉਹ ਨਹੀਂ, ਅਸੀਂ ਇੰਨੀ ਕਦੇ ਸਾਨੂੰ ਪ੍ਰੋਬਲਮ ਨਹੀਂ ਆਈ ਯਾਰ।
ਉਹ ਤਾਂ ਸਵਿਫਟ ਤੇ ਇਹ 'ਚ ਫਰਕ ਹੀ ਨਹੀਂ ਕੋਈ।
ਇਹ ਚੌੜੀ ਜ਼ਿਆਦਾ ਹੈ।
ਸਾਨੂੰ ਕਦੇ ਪ੍ਰੋਬਲਮ ਨਹੀਂ।
ਤੁਸੀਂ ਬੜੀ ਕਾਰ ਲਈ ਹੈ ਮਾਮਾ।
ਹਾਰਨ ਮਾਰ, ਹਾਰਨ। ਇੱਕ ਹਾਰਨ ਮਾਰਿਆ ਕਰ।
ਲੈਣੀ ਸੀ।
ਉਹ ਇੱਕ ਹਾਰਨ ਨਹੀਂ ਮਾਰ ਸਕਦਾ।
ਉਹ ਨਾਲੇ ਆਪਣੇ ਗੱਡੀ ਜਾ ਰਹੀ ਹੈ ਮੂਹਰੇ ਮੂਹਰੇ, ਹਾਰਨ ਦਾ ਚੱਕਰ ਹੀ ਨਹੀਂ ਹੈਗਾ ਕੋਈ, ਉਹ ਜਦੇ ਉਹ ਬ੍ਰੇਕ ਵੱਜੂਗੀ। ਚਲੋ ਜੀ, ਰਾਤ ਕਾ ਵਿਊ। ਮੀਂਹ ਹਲੇ ਵੀ ਪਈ ਜਾਂਦਾ ਹੈ।
ਮੈਂ ਕਿਹਾ ਬੂੰਦਾ ਬਾਂਦੀ ਹੈ। ਵਿਆਹ 'ਚ ਸਾਨੂੰ ਬਹੁਤ ਮਜ਼ਾ ਆਇਆ ਹੈ ਨਾ?
ਹਾਂ।
ਤੇ ਜਦੋਂ ਅਸੀਂ ਵਿਆਹ 'ਚ ਘਰੇ ਪਹੁੰਚੇ ਨਾ ਵਿਆਹ ਵਾਲਿਆਂ ਦੇ, ਤੇ ਸਾਡੇ ਸਾਰੇ ਵਲੌਗ ਦੇਖਦੇ ਸੀਗੇ। ਉਹਨਾਂ ਨੂੰ ਸਾਰਿਆਂ ਨੂੰ ਆਇਆ ਸੀਗਾ।
ਕੀ ਸੀ ਸਾਰਿਆਂ ਨੂੰ?
ਮਤਲਬ ਕਿ ਸਾਨੂੰ ਦੇਖ ਕੇ ਇੰਨੀ ਜ਼ਿਆਦਾ ਖੁਸ਼ੀ ਚੜ੍ਹ ਰਹੀ ਸੀ ਨਾ।
ਹਾਂ।
ਵੀ ਉਹਨਾਂ ਦਾ ਦਿਲ ਸੀ ਅਸੀਂ ਵਲੌਗ 'ਚ, ਪਰ ਅਸੀਂ ਸੰਗਦੇ ਨੇ ਵੀਡੀਓ ਨਹੀਂ ਬਣਾਈ।
ਹੁਣੇ ਹੁਣੇ ਪਹੁੰਚੇ ਆ ਵਿਆਹ ਤੋਂ ਇੱਥੇ। ਅੱਜ ਦਾ ਸਾਰਾ ਦਿਨ ਇਹ ਲਗਾਤਾਰ ਇਹ ਮੀਂਹ ਪਈ ਗਿਆ। ਗੱਡੀ ਦਾ ਸਮਾਨ ਕੱਢਣ ਚੱਲੇ ਆ।
ਇਹ ਵੀ ਬੜਾ ਔਖਾ ਕੰਮ ਹੈ, ਗੱਡੀ 'ਚ ਇੱਕ ਵਾਰ ਸਮਾਨ ਲੈ ਜਾਓ, ਫਿਰ ਰਹਿ ਜਾਵੇ, ਫਿਰ ਲੈ ਜਾਓ। ਇੱਥੇ ਬੈਠ ਕੇ
ਮੀਂਹ 'ਚ।
ਕਿਣਮਿਣ 'ਚ ਚਾਹ ਪੀਣ ਦਾ ਨਜ਼ਾਰਾ ਹੀ ਹੋਰ ਹੈ।
ਔਰ ਵਿਊ ਤਾਂ ਦੇਖ ਲੈ ਕੌਣ ਜਾਂਦੇ ਜਾਂਦੇ। ਆਵਾਜ਼ ਕਿਵੇਂ ਆ ਰਹੀ ਹੈ ਨਾ ਥੱਲਿਓਂ?
ਪਾਣੀ ਪੱਤਿਆਂ ਦੇ।
ਜਿਵੇਂ ਨਦੀ ਚੱਲਦੀ ਹੋਵੇ। ਪੱਤਿਆਂ ਤੇ ਮੀਂਹ ਪੈ ਰਿਹਾ, ਉਹਦੀ ਆਵਾਜ਼ ਆ, ਹੁਣ ਲੱਗਦਾ ਐ ਨਦੀ ਚੱਲ ਰਹੀ ਹੈ।
ਹੈ ਤਾਂ ਵਿਊ ਉਰੋਂ ਘੈਂਟ ਹੈ, ਸਵੇਰੇ ਸਵੇਰੇ ਤਾਂ ਹੋਰ ਵੀ ਘੈਂਟ ਲੱਗੂਗਾ, ਹੈ ਨਾ?
ਹਾਂ, ਸਵੇਰੇ ਸਾਫ਼ ਹੋਊਗਾ ਮੌਸਮ।
ਧੁੱਪ ਹੋ ਜਾਵੇ।
ਨਾ, ਕੱਲ੍ਹ ਦਾ ਸਾਫ਼ ਹੈ।
ਹੈ ਨਾ?
ਵੈਦਰ 'ਚ, ਫੋਰਕਾਸਟ 'ਚ ਦੱਸਿਆ ਹੋਇਆ। ਚਲੋ ਜੀ।
ਮਾਮਾ, ਤੁਸੀਂ ਸੋ ਜਾਓ।
ਪਰ ਇਹ ਉਰੇ ਨਾਲੋਂ ਸਾਰਾ ਇਹ ਕਮਰਾ ਥੋੜਾ ਵੱਡਾ ਹੈ। ਜਿੰਨੇ ਵੀ
ਇੱਥੇ ਏਸੀ ਨਹੀਂ ਹੁੰਦਾ ਮਾਮਾ।
ਹਾਂ।
ਇੱਥੇ ਏਸੀ ਨਹੀਂ ਹੁੰਦਾ।
ਜਿਹੜਾ ਬੈੱਡਰੂਮ ਹੈ ਨਾ, ਐਡਾ ਵੱਡਾ ਹੋਣਾ ਚਾਹੀਦਾ।
ਹਾਂ, ਐਡਾ ਬੜਾ ਬੈੱਡਰੂਮ ਹੋਣਾ ਚਾਹੀਦਾ ਬੰਦੇ ਦਾ।
ਮਾਮਾ।
ਹਾਂ।
ਇੱਥੇ ਬੱਚੇ ਖੇਡਦੇ ਹੁੰਦੇ ਨੇ, ਬੜੇ ਬੜੇ ਬੱਚੇ।
ਹਾਂ।
ਹਾਂ।
ਚਲੋ ਆਜੋ, ਰੋਟੀ ਖਾਈਏ।
इसका नाम है ਰਾਸਲੀਲਾ ਬਾਗ।
ਹਾਂ।
ਉਹ ਲਿਖਿਆ ਹੈ ਦਾਵਤ ਖਾਨਾ।
ਇਹਨੂੰ ਖੇਡਣ ਨੂੰ, ਹਾਂ।
ਯੈਸ।
ਮੰਮੀ ਜਦ ਵੀ ਪੌੜੀਆਂ ਦੇਖਦੇ ਨੇ, ਕਹਿੰਦੇ ਨੇ, "ਤੁਹਾਡਾ ਭਲਾ ਹੋ ਜਾਏ," ਕਹਿੰਦੇ ਫੇਰ ਪੌੜੀਆਂ। ਪੌੜੀਆਂ ਨੇ ਬੁਰਾ ਹਾਲ ਕਰਿਆ ਪਿਆ। ਹਾਂ, ਲੱਕੜ ਦਾ ਪਿਆਨੋ ਹੈ ਨਾ ਪੁਰਾਣਾ ਕਿੰਨਾ। ਮੈਂ ਵੀ ਕਹਾਂ ਇੱਥੇ ਹੀ ਖੜੇ ਹਾਂ ਜਦਾਂ ਹੀ। ਅਸੀਂ ਰੋਟੀ ਖਾ ਖੂ ਕੇ ਹੁਣੇ ਨਿਕਲੇ ਆ। ਮੰਮੀ ਪਹਿਲਾਂ ਨਿਕਲ ਗਏ ਸੀਗੇ, ਮੰਮੀ ਉਹਦੇ ਰਸਤਾ ਹੀ ਲੱਭੀ ਜਾਂਦੇ ਕਿੱਧਰੋਂ ਨਿਕਲਣਾ। ਰਸਤੇ ਹੀ ਕਿੰਨੇ ਨੇ ਨਾ ਨਿਕਲਦੇ ਵੀ ਕਿੱਧਰੋਂ ਆਏ ਸੀ। ਇੱਧਰੋਂ ਆਏ ਸੀ, ਹਨਾ?
ਹਾਂ, ਉਦਾਂ ਜੇ ਦੂਏ ਪਾਸੇ ਦਿਸ ਜਾਂਦਾ। ਬੰਦਾ ਸੋਚਦਾ ਇੱਧਰ ਨੂੰ।
ਪਹਿਲੀ ਵਾਰ ਊਂ ਭੂਲ ਭੁਲਈਆ ਜਿਹਾ ਲੱਗਦਾ ਨਾ, ਕਿਉਂਕਿ ਰਾਹ ਜੇ ਇੰਨੇ ਨੇ।
ਹਾਂ, ਹੁਣ ਬੰਦਾ ਇਹ ਸੋਚੇ ਜਾਣਦਾ ਕਿੱਧਰ ਨੂੰ ਉਤਰਨਾ।
ਬਸ ਹੁਣੇ ਸਵੇਰੇ ਸਵੇਰੇ ਪੇਟ ਪੂਜਾ ਕਰਕੇ ਬਸ ਹੁਣੇ ਨਿਕਲ ਜਾਣਾ ਸੀ ਉਰੇ। ਨਹੀਂ, ਜੇ ਟਾਈਮ ਹੁੰਦਾ ਵਧੀਆ ਫੋਟੋ ਫੋਟੋ ਖਿਚਾਉਣੀਆਂ ਸੀ, ਅੱਜ ਟਾਈਮ ਹੀ ਨਹੀਂ ਹੈਗਾ। ਹੈਂ? ਹਾਂ, ਫਿਰ ਆਰਾਮ ਨਾਲ ਰੁਕ ਕੇ ਜਾਣਾ ਸੀ, ਨਹੀਂ ਹੁਣ ਨਿਕਲਣਾ ਕਾਹਲੀ ਚ। ਫਟਾਫਟ ਰੋਟੀ ਖਾਈ ਆ ਪੂਰੇ ਪੂਰੇ ਟਾਈਮ ਤੇ, ਕਿਉਂਕਿ ਅਸੀਂ ਅੱਗੇ ਟਾਈਮ ਸਿਰ ਪਹੁੰਚਣਾ ਕਿਤੇ। ਖਿੱਚੋ ਕੌਣ? ਆਹ ਰਸਤਾ ਸੀ, ਆਹ ਰਸਤੇ ਚੋਂ ਕੱਢਣੀ ਹੁਣ ਗੱਡੀ, ਆ ਵੀ ਇੱਕ ਚੈਲੰਜ ਹੈ ਨਾ। ਵੀ ਮੈਂ ਦੇਖਣ ਆਇਆ, ਮੈਂ ਕਿਹਾ ਹੁਣ ਇੱਥੋਂ ਚੈਲੰਜ ਹੈ ਦੁਬਾਰਾ ਗੱਡੀ ਕੱਢਣਾ ਵੀ। ਹਾਂ, ਖਾਣਾ ਪੂਰਾ ਵਧੀਆ ਸੀਗਾ। ਵਧੀਆ ਪਲੇਸ ਹੈ, ਰਿਕਮੈਂਡ ਕਰਨ ਵਾਲੀ ਪਲੇਸ ਆ ਨਾ, ਵਧੀਆ ਥਾਂ ਹੈ ਨਾਲਾਗੜ੍ਹ ਫੋਰਟ।
ਬਹੁਤ ਸੋਹਣਾ ਹੈ। ਗੁੰਨੂ, ਆਪਾਂ ਜਾ ਰਹੇ, ਤੁਸੀਂ ਆ ਜਾਓ ਨੀਚੇ, ਹੈ ਨਾ?
ਹੈਂ?
ਤਾਂ ਫਿਰ ਥੋੜੀ ਹੌਲੀ ਜਿਹੀ ਹੋ ਜਾਏ ਗੱਡੀ।
ਗੱਡੀ ਆ ਰਹੀ ਹੈ, ਗੱਡੀ, ਫਾਰਚੂਨਰ।
ਫਾਰਚੂਨਰ।
ਮੇਰੀ ਫੋਟੋ ਖਿੱਚੋ ਇੱਥੇ ਆ ਗੇਟ ਤੇ, ਐਂ ਰੱਖ ਲਿਓ ਚਾਹੇ ਐਂਗਲ ਕਿ ਨੀਚੋਂ ਖਿੱਚੀ ਵਧੀਆ ਹੋਊਗੀ ਉਹ ਵਾਲੇ ਥਾਵਾਂ ਤੋਂ, ਉੱਥੇ ਵੀ ਵਧੀਆ ਹੋਊ ਵੈਸੇ।
ਹਾਂ, ਇਹ ਤਾਂ ਕਾਮਨ ਜਿਹਾ ਹੀ ਹੈ।
ਜਾਂ ਇੱਧਰ ਖਿੱਚ ਦੋ, ਕਿਤੇ ਵੀ ਖਿੱਚ ਦੋ।
ਛੱਡ। ਛੱਡ ਮੰਮਾ।
ਉਹ ਹੱਟਾਂ ਜਿਹੀਆਂ ਕੋਲ ਵਧੀਆ ਹੋਊਗੀ, ਉੱਥੇ ਖਿੱਚ ਦੋ, ਐ ਨਾ, ਐ ਰੱਖ ਕੇ ਬੈਕਗ੍ਰਾਉਂਡ। ਇੱਥੇ ਸਹੀ ਹੈ। ਭੱਜਿਆ, ਭੱਜਿਆ।
ਬਸ, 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 ਚਲੋ ਹੁਣ ਜਾਣਾ ਹੈ। ਚਲੋ ਜੀ, ਬਾਏ ਕਰ ਦੋ, ਬਾਏ। ਗੁੰਨੂ, ਬਾਏ ਕਰ ਦੇ ਤੂੰ ਵੀ।
Bye bye.
ਆ ਜਾਓ ਉਰੇ ਮੂਹਰੇ, ਇੱਕ ਫੋਟੋ ਖਿਚਾ। ਗੁਰਨੂਰ, ਫੋਟੋ ਖਿਚਾ।
ਗੁਰਨੂਰ, ਉੱਥੇ ਫੋਟੋ, ਫੋਟੋ, ਫੋਟੋ।
ਗਿੱਲਾ, ਕੱਪੜੇ ਗੰਦੇ ਹੋ ਜਾਣਗੇ। ਛੇਤੀ ਆ, ਦੌੜ ਕੇ ਇੱਥੇ। ਉਹ ਗਿੱਲਾ ਹੋ ਗਿਆ ਸਾਡੇ, ਮਾਮੀ ਫੋਟੋ ਖਿੱਚ ਰਹੇ ਨੇ।
ਚਲੋ ਜੀ, ਸਮਾਈਲ।
ਸਮਾਈਲ ਕਰੋ ਛੇਤੀ, ਆਪਾਂ ਸਾਹਮਣੇ ਦੇਖੋ।
ਓ ਸਮਾਈਲ ਗੁੰਨੂ, ਸਮਾਈਲ।
ਮੰਮੀ ਨੂੰ ਹੈਲੋ ਕਰੋ।
ਸਾਗੂ, ਬਾਏ ਕਰ ਦੋ, ਬਾਏ। ਚਲੋ ਜੀ, ਚਲੀਏ ਫਿਰ। ਕੀ ਲੈਣਾ ਤੁਸੀਂ? ਹੈ ਨਾ, ਇਹ ਤਾਂ ਇਹਨੂੰ, ਇਹਦਾ ਐ ਹੋਇਆ ਵੀ ਜਿਵੇਂ ਖੁਸ਼ ਹੋਈ ਪਈ ਹੈ ਨਵੀਂ ਨਵੀਂ ਉਹ ਤੋਂ।
ਚਲੋ ਚੱਲੀਏ। ਤੁਸੀਂ ਤੁਰ ਕੇ ਇਹਨਾਂ ਨੂੰ ਨੀਚੇ ਲੈ ਜਾਓ, ਆਪਾਂ ਨਾਲੇ ਗੱਡੀ ਮੈਂ ਕੱਢ ਲੈਣਾ ਓਨੇ ਟਾਈਮ 'ਚ। ਲੋਕੇਸ਼ਨ ਬੜੀ ਸੋਹਣੀ ਸੀ, ਜੇ ਉੱਥੇ ਜਾਣ ਦੀ ਐਮਰਜੈਂਸੀ ਨਾ ਹੁੰਦੀ, ਇੱਥੇ ਰੁਕਣਾ ਸੀ ਨਹੀਂ ਅੱਜ ਨਾ।
ਆਪਾਂ ਪਹਿਲਾਂ ਕਿੰਨੀ ਵਾਰ ਪ੍ਰੋਗਰਾਮ ਬਣਾ ਲਿਆ ਪਾਪਾ ਇੱਥੇ ਹੁੰਦੇ।
ਹਾਂ। ਸਾਡੇ ਕੋਲ ਟਾਈਮ ਪੂਰਾ ਪੂਰਾ ਹੀ ਹੈ ਹੁਣ। ਇੱਧਰੋਂ ਹੀ ਲਿਆਉਂਗਾ।
ਪੂਰਾ ਰੱਖ, ਪੂਰਾ ਪੂਰਾ ਰੱਖ, ਸਿੱਧੀ ਲੈ ਕੇ ਜਾਈਂ ਇੱਧਰ।
ਸਿੱਧੇ ਜਾ ਰਹੇ, ਸਿੱਧੇ ਨਿਕਲ ਗਏ ਹੁਣ ਤਾਂ। ਗੱਡੀਆਂ ਗਈਆਂ ਨੇ, ਕੁਰਸੀਆਂ ਵੀ ਨੇ ਨਾਲ, ਹਨਾ?
ਅੱਗੇ ਸਿੱਧੀ ਰੱਖ।
ਕਈ ਵਾਰ ਮਾੜਾ ਜਿਹਾ ਹੱਥ ਇੱਧਰ ਉੱਧਰ ਹੋਇਆ।
ਠੀਕ ਆ ਜਾਓ।
ਨਿਆਣਿਆਂ ਨੂੰ ਜਮਾ ਹੀ ਨਹੀਂ ਜੀ ਕਰ ਰਿਹਾ।
ਮੈਂ ਸਵਿੰਗ ਲੈਣਾ ਸੀ।
ਤਾਂ ਲੈ ਲਿਆ ਸਵਿੰਗ।
ਚਲੋ ਛੇਤੀ ਕਰੋ।
ਇੱਥੇ ਤਾਂ ਊਂ ਹੀ ਦਿਹਾੜੀ ਲੰਘ ਜਾਂਦੀ ਹੈ ਇੱਥੇ ਜਿਹੜਾ ਕੀ ਹੋ ਗਿਆ।
ਇੱਕ ਤੁਸੀਂ, ਆਪਾਂ ਇੱਕ ਦਿਨ ਪਹਿਲਾਂ ਆ ਜਾਣਾ ਸੀ ਉਰੇ, ਹਨਾ? ਪਰਸੋਂ ਆਉਣਾ ਚਾਹੀਦਾ ਸੀ ਆਪਾਂ ਰਾਤ ਨੂੰ।
ਆਪਾਂ ਫਿਰ ਪਿੰਡ ਚਲੇ ਗਏ।
ਪਰ ਮਜ਼ਾ ਵੀ ਇੰਨੇ ਕੁ ਟਾਈਮ ਦਾ ਹੀ ਆਉਂਦਾ ਹੁੰਦਾ ਬੰਦੇ ਨੂੰ, ਜ਼ਿਆਦਾ ਟਾਈਮ 'ਚ ਫਿਰ ਬੰਦਾ ਬੋਰ ਹੋ ਜਾਂਦਾ।
ਇੱਧਰ ਨੂੰ ਜਾ ਕੇ ਨਾ।
ਇੱਧਰ ਮੋੜਾਂ?
ਨਾ।
ਫਿਰ ਅੱਛਾ।
ਅੱਛਾ, ਮੈਂ ਤਾਂ ਆ ਇੱਥੋਂ ਹੀ ਚੜ੍ਹ ਕੇ।
ਹਾਂ।
ਉਹ ਸਿੱਧੀ ਸੜਕ ਨੇੜੇ ਹੀ ਹੈ ਇੱਥੇ।
ਅੱਛਾ, ਠੀਕ।
ਅਸਲੀ ਤਾਂ ਇਹਨਾਂ ਦੇ ਆ ਨਜ਼ਾਰੇ ਤਾਂ।
ਜਵਾਕਾਂ ਦੇ।
ਹਾਂ। ਬੁੱਢੇ ਹੋ ਕੇ ਤਾਂ ਗੋਡੇ ਗਿੱਟੇ ਹੀ ਦੇਖੀ ਜਾਂਦੇ ਆ।
ਕਦੇ ਕਦੇ ਘੁੰਮਣ ਨੂੰ ਹੀ ਵਧੀਆ ਨੇ ਇਹ ਚੀਜ਼ਾਂ ਤਾਂ, ਅਦਰਵਾਈਜ਼ ਤਾਂ ਲਾਈਫ ਤਾਂ ਹਾਰਡ ਹੈਗੀ ਹੈ।
ਕਿੰਨਾ ਬੰਦਾ ਥੱਲੇ ਜਾਊ ਫੇਰ ਉੱਤੇ ਚੜੂ।
ਹਾਂ। ਪਰ ਇੱਕ ਗੱਲ ਹੈ, ਇੱਕ ਗੱਲ ਹੈ।
ਸਰੀਰ ਖੁੱਲ ਜਾਂਦਾ।
ਹਾਂ।
ਸਰੀਰ ਮਤਲਬ ਤਾਂ ਹੀ ਇਹ ਫਿੱਟ ਹੁੰਦੇ ਨੇ।
ਤਾਂ ਹੀ ਇਹ ਫਿੱਟ ਹੁੰਦੇ ਨੇ। ਗੋਡੇ ਗੁੱਡਿਆਂ ਦੀ ਪ੍ਰੋਬਲਮ ਕਦੇ ਆਉਂਦੀ ਓ ਨਹੀਂ।
ਮਜ਼ਾ ਆਊਗਾ ਹੁਣ।
ਮਜ਼ਾ
ਮਜ਼ਾ ਆਊ।
ਮੇਰੇ ਤੇ ਛੁੱਟੀ ਤੋਂ ਬਾਅਦ ਇੱਥੇ
ਪਹਾੜਾਂ 'ਚ ਆ ਗਏ, ਪਹਾੜਾਂ
ਛੁੱਟੀ ਤੋਂ ਬਾਅਦ ਇੱਥੇ ਲੈ ਆਇਓ।
ਕੀ ਕਹਿੰਦਾ?
ਛੁੱਟੀ ਤੋਂ ਬਾਅਦ।
ਬਾਅਦ ਇੱਥੇ ਲਿਆਏ ਤੁਸੀਂ।
ਅੱਛਾ।
ਬਾਅਦ ਲਿਆ ਕਹਿੰਦਾ।
ਕੱਲ ਨੂੰ ਤਾਂ ਸਕੂਲ ਜਾਣਾ ਗੁੰਨੂ ਨੇ।
ਅੱਜ ਓਹੋ, ਅੱਜ ਇਹ ਫੋਨ ਕਰਨਾ ਹੀ ਭੁੱਲ।
ਹੁਣ ਲੇਕ ਆਊਗੀ ਇੱਧਰ, ਦੇਖੀਂ।
ਟਾਈਮ ਕੀ ਹੋ ਗਿਆ?
ਇੱਧਰ ਆਊਗੀ।
ਹਾਂ, ਅੱਗੇ ਜਾ ਕੇ ਆਊਗੀ।
ਉਹ ਤਾਂ ਆ ਲੈ।
ਮਾਮਾ ਤਾਂ ਫੋਟੋ ਗੁੱਡ।
ਹਾਂਜੀ, ਇਹ ਲੈ ਲੈ।
ਹੋਰ ਗੁੱਡ ਬੁਆਏ ਮਾਮਾ ਦਾ।
ਖਾ ਕੇ ਲਿਆਂਦਾ ਤੁਸੀਂ।
ਮਾਮਾ ਕਹਿੰਦਾ ਗੁੱਡ ਬੁਆਏ ਹੈ, ਘੁਮਾਉਣ ਨੂੰ ਲੈ ਕੇ ਆਇਆ ਮੈਨੂੰ।
ਅੱਛਾ।
ਮਾਊਂਟੇਨ ਕਿੰਨੇ ਆ, ਦੇ ਮੂਹਰੇ ਦੇਖ, ਆਹ ਫਰੰਟ ਤੇ ਮਾਊਂਟੇਨ।
ਓ ਯੈਸ, ਆ ਦੇਖ ਇੱਧਰ ਗਊਆਂ ਨੇ।
ਗਊਆਂ ਨੇ ਇੱਧਰ, ਅੱਛਾ।
ਆਹ ਦੇਖੋ ਲੇਕ ਅਸਲ।
ਆ ਦੇਖੋ ਨਾ ਲੇਕ ਇੱਧਰ।
ਆਹ ਲੇਕ ਹੈ।
ਧੁੰਦ ਕਰਕੇ ਨਹੀਂ ਦਿਖ ਰਹੀ। ਆ ਦੇ, ਆ ਇੱਥੋਂ ਪੁਲ ਤੋਂ ਦਿਖੂਗੀ।
ਤੈਨੂੰ ਪਤਾ?
ਇੱਥੋਂ ਦੇਖੀ ਹੁਣ ਦਿਖੂਗੀ।
ਆ ਦੇਖ।
ਆਹ ਦੇਖ, ਆਹ ਦੇਖ।
ਆ ਦੇ ਲੇਕ।
ਆਹ ਦੇਖ ਪਾਣੀ ਸੋਹਣਾ।
ਇਹ ਤਾਂ ਪਾਕਿਸਤਾਨ ਹੈ।
ਪਾਕਿਸਤਾਨੀ ਹੈ ਪਾਣੀ।
ਉਹ ਕਿੰਨਾ ਖੱਡ ਕਰਤਾ। ਇਹ ਕਿੱਡਾ ਦਾ ਬਣਾਇਆ ਮਾਊਂਟੇਨ?
ਇਹ ਬਣਾਇਆ ਨਹੀਂ ਹੋਇਆ, ਇਹ ਰੱਬ ਨੇ ਬਣਾਏ ਹੋਏ ਨੇ ਸਾਰੇ ਮਾਊਂਟੇਨ।
ਕਿਉਂ?
ਹਾਂ, ਇਹ ਤਾਂ ਬਹੁਤ ਪੁਰਾਣੇ ਨੇ।
ਆਹ ਰਸਤਾ ਜਾਂਦਾ ਮੈਨੂੰ ਲੱਗਦਾ ਨਾ ਥੱਲੇ ਆ। ਸਤਗੁਣ ਤੇਜ਼।
ਸਾਈਕਲ ਚਲਾਈਏ?
ਹਾਂ, ਉਹ ਚਲਾ ਲਾ ਤੂੰ, ਮੋਟਰਸਾਈਕਲ ਚਲਾ ਲਾ। ਚਲਾਓ, ਚਲਾਓ। ਚੱਲ ਆ ਜਾ, ਹੁਣ ਉਹ ਲੈ ਲਈਏ ਦੂਸਰੀ, ਕਾ ਚਲਾਣੀ ਆ ਹਲੇ।
ਤੈਨੂੰ ਮਜ਼ਾ ਆਇਆ?
ਹਾਂ, ਸਾਰੇ ਖਤਮ ਕਰਤੇ ਨੇ ਤਾਂ।
ਤੈਨੂੰ ਕਿੰਨਾ ਕੁ ਮਜ਼ਾ ਆਇਆ?
ਇੱਕ ਘੰਟਾ ਦੇ ਬਾਅਦ ਆਇਆ।
ਉਹ ਚਲਾ ਗਿਆ ਹੁਣ। ਆਹ ਵਧੀਆ ਨਿਆਣਿਆਂ ਦਾ ਨਾ, ਐਂ ਇਕੱਲੇ ਇਕੱਲੇ ਟੋਏ ਤੇ ਬਹਿ ਕੇ ਚਾਲ ਲਾਈ ਜਾ ਰਿਹਾ। ਕਹਿੰਦਾ ਮੈਂ ਸਾਰੇ ਲੈ ਲਏ।
ਤੂੰ ਵੀ ਟੋਏ ਦੇਖੇ, ਕਿੰਨੇ ਟੋਏ ਨੇ ਸਤਗੁਣ, ਕਿੰਨੇ।
ਆ ਦੇਖ ਕੁੜੀਏ, ਸਤਗੁਣ। ਓਏ, ਕਿੱਥੇ ਆ ਗਿਆ ਸਤਗੁਣ?